ਅੱਜ ਵੱਡੀ ਅਨਾਉਂਸਮੈਂਟ ਕੀਤੀ ਜਾਂਦੀ ਆ।
ਉਹ ਅੱਛਾ ਜੀ, ਕਰੋ ਅਨਾਉਂਸਮੈਂਟ ਕਰੋ।
ਝਾੜੇ ਵਾਲੀ ਪਾਲਕ ਪਨੀਰ ਬਣਾ ਰਹੀ।
ਉਹ ਹੈਂ, ਕੀ ਕਿਹਾ ਜਾਨਵੀ, ਕੀ ਤੂੰ ਬਣਾ ਰਹੀ?
ਪਾਲਕ ਪਨੀਰ।
ਓਹੋ ਅੱਛਾ, ਪਾਲਕ ਪਨੀਰ ਬਣਾਉਣ ਡਈ ਏ ਜਾਨਵੀ।
ਪਤਾ ਨਹੀਂ ਕਿਹਦੀ ਨਜ਼ਰ ਲੱਗੀ ਏ।
ਨਜ਼ਰ? ਉਹ ਕੀ ਹੋ ਗਿਆ ਜਾਨਵੀ?
ਇਹ ਲਾਈ, ਉਹ ਆਪੇ ਪੇਸ਼ ਹੋ ਜੇ। ਜੇ ਮੈਂ ਫੜ ਕੇ ਲਿਆਈ ਤੇ ਫੇਰ ਨਾ ਕਹਿਣਾ ਜਾਨਵੀ ਨੇ ਛੱਡਣੀਆਂ ਜੇ ਚਪੇੜਾਂ।
ਓਹੋ, ਮੈਂ ਤਾਂ ਡਰ ਗਿਆ ਵਾਂ ਗਰੀਬਾਂ ਦੀ ਸ਼੍ਰੀ ਦੇਵੀ ਤੋਂ। ਉਹ ਜਾਨਵੀ, ਇਹ ਦੱਸ ਕੀ ਹੋਇਆ?
ਐਡੀ ਭੈੜੀ ਨਜ਼ਰ ਹੋ ਹੀ ਨਹੀਂ ਸਕਦੀ ਕਿਤੇ, ਜਿਹਦੀ ਅੱਜ ਜਾਨਵੀ ਦਾ ਪਾਲਕ ਪਨੀਰ ਨੂੰ ਲੱਗ ਗਈ ਆ।
ਉਹ ਕਿਉਂ ਜਾਨਵੀ, ਕੀ ਹੋਇਆ ਵਾ?
ਗੈਸ ਖਤਮ ਹੋ ਗਈ।
ਓ ਗੈਸ ਖਤਮ ਹੋ ਗਈ ਤੇ ਸਿਲੰਡਰ ਦੀ ਜਗ੍ਹਾ ਤੂੰ ਬਹਿ ਜਾਂਦੀ ਜਾਨਵੀ। ਹਾਏ ਮੈਂ ਮਰ ਜਾਵਾਂ, ਨਜ਼ਰ ਵੱਟੂਆਂ ਨੂੰ ਵੀ ਨਜ਼ਰ ਲੱਗ ਜਾਂਦੀ ਏ। ਉਹ ਜਾਨਵੀ, ਨਜ਼ਰ ਪਾਲਕ ਪਨੀਰ ਨੂੰ ਨਹੀਂ ਲੱਗੀ, ਤੈਨੂੰ ਨਜ਼ਰ ਲੱਗ ਗਈ ਏ।